ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ, ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ, ਉਹ ਤੁਸੀਂ ਕਰ ਰਹੇ ਹੋ।
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ।
ਹਾਂ ਹਾਂ।
ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋਊਗਾ।
ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ। ਬਿਨਾਂ ਮੰਗਿਆ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ, ਇੰਨਾ ਲੈ ਲਿਆ।
ਕੱਲ੍ਹ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ ਇਹ ਇਹਨਾਂ ਵੱਲੋਂ ਹੁੰਦੀ ਹੈ, ਜੋ ਬਾਹਰੋਂ ਨਹੀਂ ਕੋਈ ਆਏਗਾ, ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਪਰਚੇ।
ਬੋਲੇ ਸੋ ਨਿਹਾਲ।
ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ, ਸਾਰਾ ਸ਼ਹਿਰ, ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ ਜਦ ਦਾ ਤੁਸੀਂ ਢਾਬਾ ਖੋਲ੍ਹਿਆ, ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ। ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ, ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ, ਉਹ ਤੁਸੀਂ ਕਰ ਰਹੇ ਹੋ। ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ, ਕੋਈ ਸ਼ਰਤ ਮੰਨਣੀ ਹੈ, ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ। ਜੇ ਤੁਸੀਂ ਉਸ ਕਮਿਟਮੈਂਟ ਤੋਂ ਗੁਰੂ ਸਾਹਿਬ ਦੀ ਜੋ ਕੀਤੀ ਹੈ ਉਸ ਤੋਂ ਮੁੱਕਰਦੇ ਹੋ, ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮਾਪਤੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ, ਉਹਦੇ ਚ ਪੰਜ ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਖੂੰਜੇ ਤੇ। ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ, ਉਸ ਫਿਕਸ ਰੇਟ ਤੋਂ ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ, ਫਿਰ ਤੁਸੀਂ ਜੋ ਕਹਿਣਾ ਚਾਹੋ। ਇੱਕ ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ, ਬਿਨਾਂ ਮੰਗਿਆ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ। ਜੋ ਕੇਸਾਂ ਸੁਣਨ ਆਇਆ ਵੀ ਧੱਕੇ ਨਾਲ ਠੀਕ ਰੱਖ ਕੇ, ਸਲਾਦ ਰੱਖ ਕੇ ਬਾਅਦ ਤੋਂ ਸੌ ਦਾ ਸੱਤ ਸੌ ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਖੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨਾ ਆਉਂਦਾ ਇੱਕੀ ਸੌ ਗਿਆਰਾਂ ਸੌ ਲੈਣਾ, ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ, ਇੰਨਾ ਲੈ ਲਿਆ। ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ। ਮਾਈਕ ਵਾਲੇ ਕੈਮਰੇ ਘੱਟੋ ਘੱਟ ਸੱਠ ਦਿਨ ਦਾ ਬੈਕਅਪ ਤੇ ਅੜਤਾਲੀਆਂ ਘੰਟਿਆਂ 'ਚ ਲੱਗਣੇ ਚਾਹੀਦੇ।
ਇਹ ਸਾਰੇ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਹੈ ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ, ਉਹ ਕਬਜ਼ਾ ਤੁਸੀਂ ਖਾਲੀ ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ ਤੇ ਹੁੰਦੀ ਹੈ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਆਧਾਰ ਤੇ ਹੀ ਨਹੀਂ ਮੰਨੇ ਤੇ ਡੁੱਬਦੇ। ਸੰਗਤੀ ਰੂਪ ਜਿਹੜੀ ਗੱਲ ਤੁਸੀਂ ਮੰਨ ਜਾਓਗੇ ਉਹਨਾਂ ਚੋਂ ਕੋਈ ਵੀ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ੍ਹ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦੇਵੇ ਜੀ ਕਰਨਾ ਠੱਗੀ ਵੱਜੀ।
ਵੀਰ ਜੀ, ਜਿਨ੍ਹਾਂ ਨੇ ਕਾਊਂਟਰ ਤੇ ਜਿਨ੍ਹਾਂ ਨੇ ਕਾਊਂਟਰ ਤੇ ਖੜਨਾ, ਉਹ ਸਾਰੇ ਬੁਲਾ ਲਓ ਜੀ।
ਜੇ ਹਾਂ, ਆਓ ਵੀ ਉਹ ਬੁਲਾ ਲਓ। ਕਾਊਂਟਰ ਤੋਂ ਲੈ ਕੇ ਅਖੀਰ ਤੱਕ ਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ, ਮਾਲਕ ਇਹ ਨੇ, ਬਾਕੀ ਤਾਂ ਸਟਾਫ ਹੈ। ਜਿਹੜਾ ਅਸੀਂ ਫੈਸਲਾ ਕਰਦਾ ਲਾਗੂ ਇਹਨਾਂ ਨੇ ਕਰਨਾ, ਬਾਕੀ ਤਾਂ ਮਾਫੀ ਮੰਗਣਗੇ ਆਪੇ, ਹਨਾ।
ਇਹ ਲਾਗੂ ਤਾਂ ਕਰਨਾ, ਪਰ ਗੁਰੂ
ਸੋ ਉਹਦੇ ਵਿੱਚ ਤੁਹਾਡੇ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ ਜਿੱਥੇ ਜਾ ਕੇ ਲੋਕਾਂ ਨੇ ਕੀਤਾ ਗਿਆ, ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ ਹੋਣਾ ਚਾਹੀਦਾ, ਨਾਲ ਆਡੀਓ ਮਾਈਕ ਲੱਗਾ ਹੋਣਾ। ਤੁਸੀਂ ਵੀ ਬਚੋਗੇ, ਗਾਂਹ ਵੀ ਬਚੋਗੇ।
ਮੈਂ ਤੁਹਾਡੀ ਬੇਨਤੀ ਸੁਣੀ, ਤੁਸੀਂ ਮੇਰੀ ਸੁਣੋਗੇ?
ਹਾਂ।
ਮਾਈਕ ਤੇ ਕਰ ਦੋ।
ਪਹਿਲਾਂ ਇਹ ਦੱਸੋ ਕਿ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਮੇਰੀ ਬੇਨਤੀ ਸੁਣੋ।
ਚਲੋ ਪਹਿਲਾਂ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀ ਨੂੰ ਕਰ ਲਓ, ਫਿਰ ਸਾਂਝੀ ਰੂਪ ਚ ਕਹਿ ਲਓ, ਤੁਸੀਂ ਕਹਿ ਲਓ ਜੇ ਕੋਈ ਕਹਿਣਾ।
ਪਹਿਲਾਂ ਇਹਨਾਂ ਨੂੰ ਬੋਲਣ ਦਾ ਮੌਕਾ ਦਿਓ ਜੀ। ਇਹਨਾਂ ਦੀ ਅਪੀਲ ਸੁਣੋ, ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ।
ਹਾਂ
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ।
ਹਾਂ ਹਾਂ
ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ, ਫਿਰ ਰਸਤਾ ਦੂਜਾ ਹੋ ਗਿਆ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਾ ਜੀ?
ਹੂੰ, ਸਹੀ ਹੈ।
ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਹੈ, ਨਾ ਕਿਸੇ ਨੇ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ।
ਹਾਂ ਕੰਮ।
ਇਹ ਤਾਂ ਦਲੀਲ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ,
ਸਫਾਈਆਂ ਵੀ ਨਹੀਂ ਲੈਣੀਆਂ ਜੀ,
ਸਫਾਈ ਦੇਣਗੇ ਸੌ
ਇਹ ਇਹ ਗੁਰੂ ਘਰ ਤੇ ਇੱਥੇ ਹਾਜ਼ਰ ਹੋਏ ਨੇ, ਦੋਸ਼ੀ ਹੈ।
ਦੋਸ਼ ਕਬੂਲ ਕਰੇ।
ਜਿਹੜਾ ਇੰਨਾ ਮਾਹੌਲ ਕ੍ਰੀਏਟ ਏਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਵੀ ਸਫਾਈਆਂ ਦਲੀਲਾਂ ਥੋੜਾ ਲੈਣੀਆਂ।
ਹੂੰ।
ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ ਇੱਥੇ। ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾਂ ਸਿੰਘਾਂ ਵੱਲੋਂ। ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨੇ ਤੇ ਸਫਾਈ ਆਪਣੀ ਦੇਣੀ ਹੈ ਵੀ ਆਹ ਕਰ ਲਾਂਗੇ ਜੀ, ਹੋ ਗਿਆ ਜੀ, ਆਹ ਹੋ ਗਿਆ ਜੀ, ਹੋ ਗਿਆ। ਅਸੀਂ ਗੁਰੂ ਸਾਰੀ ਹਾਂ ਇਹ ਦੱਸੋ ਵੀ ਲਿਖਤੀ ਰੂਪ ਤੇ ਇਹਨਾਂ ਤੋਂ ਆਪਣੀ ਕਮਿਟਮੈਂਟ ਲੈਣੀ ਆ।
ਦੋ ਗੱਲਾਂ ਕਰੋ ਬਸ, ਮਾਫੀ ਤੇ ਜੇ ਸ਼ਰਤਾਂ ਮਨਜ਼ੂਰ ਹੈ ਕਿ ਨਹੀਂ, ਬਸ ਗੱਲ ਕੋਈ ਗੱਲਾਂ ਬਸ ਹਾਂ ਨਾ
ਅੱਛਾ, ਤੋਂ ਅਗਲੀ ਗੱਲ ਇੱਕ ਮੈਂ ਕਰ ਦਵਾਂ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਸ ਤੋਂ ਬਾਅਦ ਇਹ ਇਹਨਾਂ ਦੇ ਵੱਲੋਂ ਹੁੰਦੀਆਂ ਕਿ ਉਹ ਬਾਹਰੋਂ ਨਹੀਂ ਕੋਈ ਆਏਗਾ। ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ, ਸਾਡੇ ਚਾਹੇ ਸਾਡੇ ਪਰਚੀ ਹੋਵੇ।
ਜਿਹੜੇ
ਬੋਲੇ ਸੋ ਨਿਹਾਲ।
ਅਸੀਂ ਆਪ ਆ ਕੇ ਤੁਹਾਡਾ ਤੁਹਾਡਾ ਕਰਾਂਗੇ ਉੱਥੇ। ਜੇ ਕੱਲ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਪੈਂਦਾਂ ਦੀਆਂ ਸ਼ਿਕਾਇਤਾਂ ਆ ਗਈਆਂ,
ਤੁਸੀਂ ਪਹਿਲਾਂ ਹਾਂ ਨਾ ਜਵਾਬ ਦਿਓ ਤੁਸੀਂ।
ਤੁਸੀਂ ਇਹ ਜਵਾਬ ਦਿਓ। ਤੁਸੀਂ ਦੋਸ਼ੀ ਹੈ, ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨੇ।
ਫੜਨ ਨੂੰ ਨਾ ਪਾਓ।
ਆ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਈ, ਇੱਕ ਜਣਾ
ਜਗਦੀਪ ਸਿੰਘ ਜੀ ਕਿੱਥੇ ਆ? ਭਾਈ ਸਾਹਿਬ ਅੱਗੇ ਆ ਜਾਓ।
ਭਾਜੀ, ਅੱਗੇ ਆ ਜਾਓ ਭਾਜੀ, ਅੱਗੇ ਆਓ।
ਮਹਾਰਾਜਾ ਨੂੰ ਭੇਟਣਾ ਹੋਵੇ, ਕੋਈ ਧਿਆਨ ਰੱਖਿਓ।
ਇਹਨਾਂ ਨਾਲ ਬਦਸਲੂਕੀ ਹੋਈ ਹੈ। ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਏਦਾਂ। ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ। ਇਹਨਾਂ ਨੂੰ ਤੁਸੀਂ ਬਦਸਲੂਕੀਆਂ ਕੀਤੀਆਂ, ਜ਼ਿਆਦਤੀਆਂ ਕੀਤੀਆਂ। ਇਹ ਤਾਂ ਤੁਸੀਂ ਇਹ ਹਾਂ ਜਾਂ ਨਾ ਜਿੱਥੇ ਦੱਸੋ ਵੀ ਏਦਾਂ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਇੱਥੇ ਤੇ ਸੁਣਨੀਆਂ।
ਤੇਰੇ ਕੋਲੋਂ ਮੈਂ ਸਾਢੇ ਪੰਜ ਸੌ ਦਵਾਇਆ ਸੀ ਨਾ, ਯਾਦ ਹੈ ਤੈਨੂੰ? ਇੱਕ ਮਿੰਟ ਜੀ, ਇੱਕ ਮਿੰਟ ਭਾਈ ਸਾਹਿਬ, ਹੋ ਗਿਆ ਸੀ ਨਾ? ਤੂੰ ਡੇਢ ਸੌ ਬਣਿਆ, ਤੂੰ ਸਾਢੇ ਪੰਜ ਸੌ ਲਿਆ। ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ ਸਾਢੇ ਪੰਜ ਸੌ ਦਵਾਇਆ ਨਾ ਟ੍ਰੈਫਿਕ ਆਫਿਸ ਵਿੱਚ ਬਹਿ ਕੇ। ਸ- ਪਤਾ
ਇਸ ਤਰ੍ਹਾਂ ਦੀਆਂ ਸੌ ਦਲੀਲਾਂ ਨੇ।
ਉਹ ਨਹੀਂ ਨਹੀਂ।
ਇਹ ਭਾਈ ਬਾਹਰ ਕਰ ਲਓ ਯਾਰ।
ਇਹ ਗੱਲਾਂ ਹੋ ਗਈਆਂ ਸਾਰੀਆਂ।
ਆਪਾਂ ਮੁੱਦੇ ਤੇ ਆਈਏ। ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਸਰ, ਮੇਰੀ ਬੇਨਤੀ ਸੁਣ ਲਓ।
ਭਾਈ, ਹਾਂ ਜਾਂ ਨਾ?
ਤੂੰ ਤਾਂ ਦੋਸ਼ੀ ਆ ਯਾਰ।
ਮੈਂ ਸਰ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ ਸੀ? ਪੰਜਾਹ ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਹੈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ ਮੈਨੂੰ।
ਚਲੋ ਅੱਗੇ।
ਇੱਕ ਮਿੰਟ ਜੀ।
ਗੱਲ ਤੇ ਆਓ।
ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? ਸੱਠ ਰੁਪਏ ਦੇ। ਅਸੀਂ ਸੱਠ ਰੁਪਏ ਦੇ ਭਟੂਰੇ ਲਏ ਦੂਜੇ ਬੰਦੇ ਕੋਲ। ਐਸਐਚਓ ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਤੋਂ ਹਾਂ, ਸਟੋਰੀ ਕਰਨ ਆਏ।
ਉਹ ਸਟੋਰੀ ਕਰਨ ਆਏ ਸੀ, ਹਾਂ।
ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ। ਸਾਨੂੰ ਤੁਹਾਨੂੰ ਗੱਲ ਦੱਸੀ ਵੀ ਹੋਣੀ ਬੇਟੇ ਨੇ। ਏਦਾਂ ਸਾਡੇ ਨਾਲ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਉਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹੀ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ। ਕਿਹੜੀ ਗੱਲ ਹੋਈ ਹੈ? ਕਿਹੜੀ ਗੱਲ ਹੋਈ ਹੈ? ਮੈਂ
ਤੁਸੀਂ ਤੁਸੀਂ ਉਦੋਂ ਦੀ ਘਟਨਾ ਦਾ
ਹਰੀ ਸਾਹਿਬ, ਇਹਨਾਂ ਦੇ ਜ਼ਮਾਨਤ ਆਪੇ ਹੋਣੀ ਹੈ, ਚੋਰ ਆ।
ਮਾਫ ਨਹੀਂ ਹੋਣੇ ਚਾਹੀਦੇ।
ਜਿਹੜਾ ਢਾਈ ਸੌ ਬੰਦੇ ਨੇ ਆਪਣਾ ਰਿਕਾਰਡ ਕਰਾਇਆ, ਆਪਾਂ ਕੋਈ ਕੋਈ
ਚੋਰ ਬੰਦਾ ਤਾਂ ਕਹੂਗਾ ਵੀ ਮੈਂ ਉਹਦਾ ਡਰ ਹੋਣਾ।
ਸਹੀ ਹੈ ਨਾ?
ਉਹ ਭਾਈ, ਉਹ ਭਾਈ, ਉਹ ਯਾਰ ਸਿੱਧਾ ਖੜਾ ਹੋ ਯਾਰ।
ਵੀ ਜਿਹੜਾ ਢਾਈ ਸੌ ਬੰਦੇ ਨੇ
ਭਾਜੀ, ਪਿੱਛੇ ਸਾਹਮਣੇ ਮਾੜਾ ਮਾੜਾ।
ਤੁਸੀਂ ਪਹਿਲਾਂ
ਅਗਰ ਅਸੀਂ ਕੋਈ ਗਲਤੀ ਕੀਤੀ ਹੈ, ਅਸੀਂ ਮਾਫੀ
ਕੀਤੀ ਆ, ਕੀਤੀ ਹੈਗੀ ਆ, ਕੀਤੀ ਹੈਗੀ ਆ, ਕੀਤੀ ਨਹੀਂ ਆ।
ਅਸੀਂ ਪਰਮਾਤਮਾ ਦੇ ਮੋਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਮਿੰਟ, ਇੱਕ ਮਿੰਟ, ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਹੋਊਂਗਾ, ਬਸ।
ਅਸੀਂ ਥੋੜਾ ਹੋਵਾਂਗੇ।
ਅਸੀਂ ਨਾ।
ਇੱਕ ਇੱਕ ਕਰਕੇ ਹਾਂ ਨਾ ਦੱਸੀ। ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ, ਇੱਕ ਮਿੰਟ ਵੀਰ ਜੀ, ਠਹਿਰੋ।
ਦੋਸ਼ੀ ਅਸੀਂ।
ਤੁਹਾਡੇ ਘੱਟੋ ਘੱਟ ਜਿਹੜਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ ਦਸ ਕਮਰੇ, ਕੈਮਰੇ, ਵੀਡੀਓ ਵਿਦ ਆਡੀਓ।
ਉਹ ਮੈਂ ਲਵਾਉਂਗਾ।
ਕਮਰਾ ਤਾਂ ਪਹਿਲੇ ਭਾਜੀ ਦਿੰਦੇ ਆ ਇਹ।
ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ, ਸੁਣ ਲਓ ਪਹਿਲਾਂ।
ਮੈਂ ਲਵਾਉਂਗਾ।
ਸੁਣ ਲਓ, ਸੁਣ ਲਓ, ਸੁਣ ਕੇ ਹਾਂ ਨਾ ਜਵਾਬ ਦਿਓ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ, ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ ਬਸ ਮੇਰੀ ਮੇਰੀ ਗਰੰਟੀ ਹੈ।
ਚਲੋ, ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਓ।
ਛੋਟ
ਜੇ ਜੇ ਕੋਈ ਮੰਗਦਾ, ਰੇਟ ਦੱਸ ਕੇ ਦੱਸੋ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ ਲਓ।
ਹਾਂ ਜਾਂ ਨਾ ਜਵਾਬ ਦੇ ਦਿਓ, ਗੱਲ ਖਤਮ।
ਮੈਂ ਤੁਹਾਡੀ ਗੱਲ ਮੰਨ ਲਈ, ਸਾਡੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਰਾ ਬਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ, ਆਡੀਓ ਵੀਡੀਓ ਲਾਓ।
ਇੱਕ ਮਿੰਟ ਛੋਟੀ
ਆਓ ਆਡੀਓ ਵੀਡੀਓ ਕਹਿਤਾ ਮੈਂ।
ਤੁਸੀਂ ਆਡੀਓ ਵੀਡੀਓ ਲਾਓ, ਗੱਲ ਖਤਮ। ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹੇ।
ਅਗਲਾ ਅਗਲਾ ਕਵੇ ਵੀ ਸਾਨੂੰ
ਜੀ ਸਾਹਿਬ, ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਆ? ਜਿੱਦਾਂ ਦਾ ਐਟੀਟਿਊਡ
ਹੁਣ ਤੁਹਾਡੇ ਬਾਅਦ ਆਖਰੀ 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 ਮੌਕਾ ਤੁਹਾਡੇ ਕੋਲ।
ਇਹਨਾਂ ਦੇ ਜੂੰ ਨਹੀਂ ਸਰਕਣੀ।
ਛੱਡੋ, ਸ਼ਰਤਾਂ ਤੁਸੀਂ ਮੰਨ ਲਈਆਂ। ਗੁਰੂ ਸਾਹਿਬ ਦੀ ਹਜ਼ੂਰੀ ਸੰਗਤ ਕੋਲੋਂ ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਵਹਾਰ ਤੇ ਵਿਵਹਾਰ ਸੁਧਾਰੂਗੇ ਤਾਂ ਮਾਫੀ ਮੰਗ ਲਓ, ਨਹੀਂ ਨਾ
ਮੈਂ ਕਿਹਾ ਤੁਹਾਨੂੰ ਤੁਹਾਨੂੰ ਕੋਈ ਸ਼ਿਕਾਇਤ ਆਊਗੀ, ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕ ਦਿਓ ਬਸ।
ਚਲੋ ਆਓ, ਮਾਫੀ ਮੰਗ ਲਓ ਗੁਰੂ ਸਾਹਿਬ। ਜੋ ਗੁਰੂ ਸਾਹਿਬ ਕੋਲ ਮਾਫੀ ਮੰਗਣੀ ਮੰਗ ਮੰਗ ਲੈਂਦੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਮਾਫੀ।
ਹੋਰ ਦੱਸੋ ਬਸ। ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗਣਾ ਹੀ ਆ।
ਸੰਗਤ ਕੋ, ਸ਼ਹਿਰ ਦੀ ਸੰਗਤ ਕੋਲੋਂ ਜਿਹਨਾਂ
ਸਿਰ ਝੁਕਾ ਕੇ ਮਾਫੀ ਮੰਗ।
ਨਹੀਂ ਨਹੀਂ, ਪਹਿਲਾਂ ਮਾਫੀ ਮੰਗ ਲਓ, ਫਿਰ ਮੱਥਾ ਟੇਕ ਲਓ।
ਮੱਥਾ ਟੇਕ, ਪਹਿਲਾਂ ਮਾਫੀ ਮੰਗ ਵਾਹਿਗੁਰੂ ਮੰਗ ਮਾਫੀ।
ਜਿਹੜੀ ਮਾਫੀ ਮੰਗਣੀ ਮੰਗ ਲਓ।
ਬਾਬੂ ਜੀ।
ਮਾਈਕ 'ਚ ਬੋਲੋ, ਮੈਂ ਆਹ ਗਲਤੀਆਂ ਕੀਤੀਆਂ।
ਹੁਣ ਇੱਕ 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 ਬੇਨਤੀ ਜ਼ਰੂਰ ਹੈ ਮੀਡੀਆ ਨੂੰ, ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ, ਉਹਦਾ ਧਿਆਨ ਰੱਖਿਓ।
ਮੀਡੀਆ ਸਾਹਮਣੇ ਬੋਲੋ।
ਇਹ ਤੁਹਾਡੇ ਲਈ ਟੀਆਰਪੀ ਦਾ ਕੰਟੈਂਟ ਨਹੀਂ ਹੈਗਾ। ਹੁਣ ਇਹ ਸਾਡੀਆਂ ਰਹੁ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ, ਜਨਤਕ ਕਚਹਿਰੀ 'ਚ ਬੰਦਾ ਆਇਆ, ਸੰਗਤ ਅੱਗੇ ਝੁਕਿਆ, ਗੁਰੂ ਅੱਗੇ ਝੁਕਿਆ, ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਨੂੰ ਤੇ ਨਾ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ। ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ 'ਚ, ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣਦਾਰ।
ਬਸ ਜੀ ਬਸ।
ਠੀਕ ਹੈ ਜੀ।
ਇਹ ਆ ਲਓ ਇਹ ਵਾਰ
ਮੱਥਾ ਟੇਕ ਲਓ। ਗੁਰੂ ਸੰਗਤ ਕੋਲੋਂ ਤੁਸੀਂ ਮਾਫੀ ਮੰਗ ਲਈ ਹੈ, ਹੁਣ ਕਿਸੇ ਬੰਦੇ ਕੋਲੋਂ ਜਾਂ ਅਲੀ ਸਾਹਿਬ ਕੋਲੋਂ ਮਾਫੀ ਮੰਗਣ ਦੀ ਲੋੜ ਨਹੀਂ।
ਅਸੀਂ ਤਾਂ ਇਹਨਾਂ ਕੋਲ ਇਹਨਾਂ ਕੋਲ ਥਾਣੇ ਮਾਫੀ ਮੰਗਦੇ।
ਬੰਦਾ ਬੰਦਾ ਇੰਪੋਰਟੈਂਟ ਨਹੀਂ ਹੈ ਤੇ ਚਲੋ ਮੱਥਾ ਟੇਕੋ ਜੀ। ਤੁਹਾਡਾ ਇੱਕ ਉਹ ਜਿਹੜਾ ਮੁੰਡਾ ਬਹਿਸ ਰਿਹਾ ਸੀ, ਉਹ ਕਿੱਥੇ ਹੈ? ਕਿੱਥੇ ਹੈ? ਸ਼ਾਇਦ ਹੈਗਾ ਕਿ ਨਹੀਂ?
ਨਹੀਂ ਨਹੀਂ ਨਹੀਂ।
ਚਲੋ
ਇੱਧਰ ਮੇਰੀ ਗੱਲ ਸੁਣੋ, ਮੈਂ ਸਰਦਾਰ ਜੀ ਕੋਲ ਥਾਣੇ ਦੇ ਵਿੱਚ
ਬਾਬਾ ਜੀ, ਬਸ ਕਰੋ, ਬਾਹਰ ਜਾ ਕੇ ਕਰ ਲਓ, ਸਾਡੀ ਬੇਨਤੀ ਸੁਣ ਲਓ। ਦੱਸੋ ਜੀ, ਕਿੱਥੇ ਹੈਗਾ?